ਹਾਂਜੀ ਮਿੱਤਰੋ, ਚੈੱਕ ਕਰੋ ਮੌਸਮ ਜੀ, ਵਧੀਆ ਜੀ। ਆ ਠੰਡੇ ਬਿਲਕੁਲ ਸਵਾਦ ਆਉਣਾ ਜੀ ਅੱਜ, ਹਨਾ ਜੀ? ਬਈ ਰਹਿਤ ਬਾਈ ਨੂੰ ਪੁੱਛਦੇ ਆਉਂਦਾ ਸਵਾਦ ਨਹੀਂ ਬਾਈ? ਆਉਂਦਾ ਸਵਾਦ?
ਪੂਰਾ ਆਉਂਦਾ ਹੀ ਬਈ ਮੌਸਮ ਦਾ।
ਮੀਂਹ ਆਊਗਾ?
ਆਉਂਗਾ ਹੀ ਲੱਗਦਾ ਤਾਂ ਹੈਗਾ।
ਕਿਆ ਕਹਿੰਦੇ ਹੁਣ ਚੱਲੀਏ ਹੁਣ ਸਾਈਕਲ ਲੈ ਕੇ ਵੀ ਪਿੰਡ ਵਿੱਚ ਨੂੰ।
ਚਲੋ ਇਹ ਚੱਲ ਜਾਏਗਾ ਜੀ।
ਬਾਈ ਹੁਣ ਚੱਲਦੇ ਹਾਂ, ਤੁਹਾਨੂੰ ਪਿੰਡ ਵਿੱਚ ਜਾ ਕੇ ਮਿਲਦੇ ਆ ਜੀ।
ਹਾਂਜੀ, ਚੱਕੋ ਜੀ। ਅੱਜ ਤੁਹਾਨੂੰ ਦਿਖਾਉਂਦੇ ਆ ਅਸੀਂ ਆਪਣੇ ਖੇਤ ਜੀ। ਚਲ ਚੱਲਦੇ ਜੀ, ਮਿਲਦੇ ਆ ਜੀ ਆਪਣੇ ਖੇਤਾਂ ਨੂੰ।
ਖੇਤ ਜੀ ਤੁਹਾਨੂੰ ਸਾਈਕਲ ਹੀ ਬਾਹਰ ਕੱਢ ਕੇ ਦਿਖਾਉਂਦੇ ਆ ਜੀ ਕਿਵੇਂ ਨਿਕਲਦੀ ਹੈ ਜੀ।
ਹਾਂਜੀ, ਉਹ ਆ ਗਿਆ ਜੀ, ਕੱਢੂੰਗਾ ਹੁਣ ਬਾਹਰ ਸਾਈਕਲ ਜੀ। ਉਹ ਆ ਗਿਆ ਜੀ। ਆਜਾ ਓਏ, ਡਰ ਡਰ ਨਹੀਂ ਨਾ। ਹੈਲੋ, ਹਾਂਜੀ, ਹੁਣ ਅਸੀਂ ਕੱਢਣ ਲੱਗੇ ਆ ਜੀ ਗੈਪ ਵਿੱਚ ਨੂੰ ਸਾਈਕਲ ਹੀ। ਦੇਖਿਓ ਜੀ, ਨਾਲ ਸਾਨੂੰ ਅੱਜ ਮੜੀਆਂ ਦਿਖਾਉਂਦੇ ਜੀ ਆਪਣੀਆਂ। ਚਲੋ ਬਾਈ, ਉਹ ਮੋਟਰਸਾਈਕਲ ਆ ਗਿਆ ਜੀ।
ਔਰ ਮੋਟਰਸਾਈਕਲ ਆ ਗਈ।
ਚਲੋ ਜੀ, ਮੋਟਰਸਾਈਕਲ ਦੇਖਿਓ ਜੀ ਕਿੱਦਾਂ ਜਾਊਂਗਾ।
ਲੋਕ ਨੂੰ ਵੀ ਹੌਲੀ ਕਰ ਲਵਾਂ, ਹੌਲੀ ਕਰ ਲੈਣਾ ਕਿਤੇ ਮਰੂਗਾ।
ਹਾਂ ਬਾਈ, ਹੌਲੀ ਹੌਲੀ ਕਰ ਲਾ। ਉਹ ਆ ਗਿਆ,
ਬਾਈ ਕਰ ਲਵਾਂ ਹੌਲੀ, ਫੋਨ ਫੜ ਕੇ ਬੈਠ ਕੇ ਪਿੱਛੇ ਟਾਇਰ ਲੱਗ ਜੂਗਾ ਫੋਨ।
ਕੱਢ ਦੇ ਬਾਈ। ਹਾਂ,
ਏ ਪਾਣੀ ਚੱਕ ਕੇ
ਅਲੇ ਬਈ, ਕੱਢ ਕੇ ਸਾਈਕਲ ਜੀ।
ਪਾਣੀ ਥੋੜਾ ਜਿਹਾ ਜੀ।
ਉਹ ਦੇਖੋ ਜੀ, ਕਰੋ ਜੀ ਚੈੱਕ ਫਿਰ ਜੀ ਮਿੱਤਰੋ ਜੀ।
ਆ ਮੁੰਡਾ ਪਾਣੀ ਹੈ।
ਆਪਣੇ ਮੜੀਆਂ ਮੜੀਆਂ ਦਿਖਾਈਏ ਜੀ, ਥੋੜਾ ਅੱਗੇ ਚਲੋ ਜੀ।
ਮੜੀਆਂ ਦਿਖਾਉਂਦੇ ਆ ਜੀ।
ਆ ਮੜੀਆਂ ਬਸ ਜਮਾਂ ਹੀ ਨੇੜੇ ਆਈ ਸਾਡੇ ਘਰ ਤੇ।
ਆ ਵੀ ਮੜੀਆਂ ਜੀ।
ਆ ਆ ਤਾਂ ਖੱਬਲ ਆ ਬਹੁਤ ਆ, ਅੱਗੇ ਕਰ ਥੋੜਾ।
ਇਹ ਖੱਪਰ ਹੋਗਾ, ਸੜਕ ਛੋਟੀ ਜੀ ਹੈ।
ਆ ਦੇਖੋ ਜੀ, ਆ ਸਾਡੇ ਪਿੰਡ ਦੀਆਂ ਮੜੀਆਂ।
ਆ ਵਿੱਚ ਮਾਰ ਮਾਈ, ਵਿੱਚ ਮਾਰ ਮਾ।
ਬਾਹਰ ਦੇ ਵੜਦੇ ਬਾਈ
ਓਏ ਹਾਂ, ਤਾਂ ਭੁੱਤ ਪਿਆਉਂਗੇ।
ਨਾ ਵੀ ਕੁਛ ਨਹੀਂ ਹੁੰਦਾ। ਅਸੀਂ ਅਸੀਂ ਗਏ ਹੋਏ ਆ ਮੜੀਆਂ ਚ, ਇਹਨੂੰ ਕੁਛ ਨਹੀਂ ਹੁੰਦਾ। ਉਹ ਅੱਗੇ ਪਿੰਡ ਆ ਗਿਆ ਭੈਣੀ ਜੀ, ਉਹ ਉਹ ਭੈਣੀ ਦਾ ਸਕੂਲ।
ਆ ਗਿਆ ਜੀ ਪਾਣੀ ਕੋਲ ਜੀ। ਚਲੋ
ਅੱਗੇ ਸੱਪ ਆ ਗਿਆ ਜੀ ਬਾਈ। ਆ ਗਏ, ਫਿਰ ਅਸੀਂ ਭੱਜੇ ਆਏ।
ਹੁਣ ਫਿਰ ਕਿੱਦਾਂ ਲੱਗਿਆ ਜੀ?
ਆ ਮੜੀਆਂ ਚੈੱਕ ਕਰੋ, ਫਿਰ ਕੱਢਾਂਗੇ ਜੀ। ਫਿਰ ਤੁਹਾਨੂੰ ਆਪਣੇ ਖੇਤ ਦਿਖਾਉਂਦੇ ਆ।
ਬਈ ਹੌਲੀ ਕੱਢ ਲੂੰਗਾ ਤੇ ਅੱਗੇ।
ਹੌਲੀ ਕੱਢ ਬਾਈ, ਕੱਪੜਿਆਂ ਨਾਲ ਲਬੇੜ ਦੇ। ਆਹ ਦੇਖੋ, ਕਰੋ ਜੀ ਚੈੱਕ। ਹੌਲੀ ਕੱਢ ਬਾਈ, ਹੌਲੀ ਹੌਲੀ ਹੌਲੀ।
ਹੌਲੀ ਹੋਗਾ।
ਉਹੀ ਕੱਢਦੀ ਸਾਈਕਲ ਹੀ ਫਿਰ ਗੈਪ ਚ ਨੂੰ ਆਪਾਂ ਨੇ। ਲਓ ਜੀ, ਸਾਨੂੰ ਹੁਣ ਮਿਲਾਉਂਦੇ ਆਪਣੇ ਖੇਤਾਂ ਨਾਲ। ਚੱਲਦੇ ਹੁਣ ਉਧਰਲੀ ਸਾਈਡ ਨੂੰ। ਲਓ ਜੀ, ਵੀਡੀਓ ਨਾਲ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਸਾਡੀ, ਇਹ ਸਬਸਕ੍ਰਾਈਬ ਕਰ ਲਿਓ ਜੀ ਜ਼ਰੂਰ। ਉਹ ਲਓ ਜੀ, ਸੁੱਖੋ ਭੈਣ ਜੀ ਮਲਾਂ ਵਾਲੇ ਚੈਨਲ ਇੱਧਰ ਕਰਨ ਮਲ ਵੀਡੀਓ ਤੇ ਜੈਸਮੀਨ ਮਲ ਵਲੋਗਸ।
ਉਰੇ ਕਹਿੰਦੇ ਕਿ ਗਰਾਊਂਡ ਬਣਾਉਣਾ ਤਾਂ ਗਰਾਊਂਡ ਫਿਰ ਉਹਨਾਂ ਤੇ ਬਣਿਆ ਹੀ ਨਹੀਂ।
ਬੰਦ ਕਰ।
ਇੰਨਾ ਸੁਸਰਾ ਪਿਆ, ਕੌਣ ਬਣਾਊਗਾ ਲੋਕ? ਪਤਾ ਨਹੀਂ ਆਈ ਕਿਹਦਾ ਟਰੈਕਟਰ।
ਬੈਠਾ ਨਹੀਂ ਤੇ ਮੋੜੀ ਨਹੀਂ ਚਾਹੀਦੀ।
ਦੇਖੀ ਮੜੀ ਮੋਡੀਫਿਕੇਸ਼ਨ ਮੋਡੀਫਿਕੇਸ਼ਨ ਤਾਂ ਹੈ ਨਹੀਂ, ਬਸ ਡੱਕੇ ਲਾਇਆ ਹੋਇਆ।
ਬੈਠਾ ਤਾਂ ਵਧੀਆ।
ਹੋਈ ਤਾਣੀ ਸਾਈਡ ਹੁਣ ਆਪਾਂ ਆ ਗਏ ਔਰ ਇਹ ਜੀ ਮਾਸੜ ਦੀ ਮੋਟਰ ਲੈ ਗਈ ਵਿੱਕੀ ਮਹਾਲ ਵਲੌਗਸ। ਆ ਡੀਸੀ ਦਾ ਘਰ ਆ ਗਿਆ ਜੀ।
ਭਾਈ ਮਾਸੀ ਦੀ ਉਮਰ ਵਿੱਚ ਚੱਲੀਏ।
ਚੱਲਦੇ ਆ ਬਈ ਮਾਸੜ ਦੇ ਹੁਣ ਮੋਟਰ ਵੀ ਨਹੀਂ ਆਣਾ, ਮਾਸੜ ਮਾਸੜ ਦੇ ਘਰ ਜਾਣਾ ਫਿਰ ਸਿੱਧਾ ਹੀ ਹੁਣ। ਹਾਂਜੀ
ਭਾਈ ਕੋ ਮਰਦੇ ਹੋਏ ਮੋਟਰ ਦਿਖਾਏ ਉਹਨੇ।
ਹਾਂਜੀ ਬਾਈ ਕਹਿ।
ਭਾਈ ਉਹ ਅੰਬ ਪਿੱਛੇ ਭੂਤ ਵਾਲਾ ਘਰ ਆ, ਲੋਕ ਕਹਿੰਦੇ ਭੂਤ ਆ ਉੱਥੇ। ਸਾਡਾ ਭਾਈ ਭੂਤ ਦੇਖਣੇ ਘਰ ਨਹੀਂ, ਭੂਤ ਕਿਹੜਾ ਕੋਲ ਵੀ ਗਏ ਤੇ ਕੋਠੀ ਕੋਲ।
ਹਾਂਜੀ, ਉਹ ਘਰ ਚ ਕਹਿੰਦੇ ਆ ਜੀ ਭੂਤ।
ਭਾਈ ਉਹ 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 ਜਿਹੜੀ ਮੋਟਰ ਕੋਲ ਪਈ ਜਾਂਦੀ ਹੈ ਜੀ, ਦੂਰ ਪਾਸੇ ਆਏ ਹੋਏ ਆ ਜੀ।
ਹਾਂਜੀ, ਤੁਹਾਨੂੰ ਉੱਥੇ ਵੀ ਮਿਲਾ ਕੇ ਲੈ ਕੇ ਆਉਂਗਾ ਜੀ ਇਸੇ ਵਲੌਗ ਵਿੱਚ। ਬਸ ਵੀਡੀਓ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਸ਼ੇਅਰ ਕਮੈਂਟ ਤਾਂ ਤੁਸੀਂ ਕਰਨਾ ਹੀ ਹੁੰਦਾ ਜੀ।
ਉਹ ਚੱਲੀਏ ਇੱਧਰ ਵੀ।
ਚੱਲ ਬਾਈ ਚੱਲਦੇ ਆ। ਖੇਤਾਂ ਦੇ ਵਿੱਚੇ ਵਾੜਤੀ, ਡੋਲ ਨੂੰ ਲੰਘਾ ਲਿਆ ਆ। ਦੇਖ ਲਓ ਇੱਧਰ ਹੀ ਨੂੰ। ਲੈ ਹੁਣ ਕਹਿੰਦਾ ਧੱਕਾ ਲਾਓ, ਲਾਈਏ ਪਰ ਨਹੀਂ ਧੱਕਾ ਹੀ ਰੇਸਾਂ ਹੀ ਮਾਰਦਾ।
ਲੜ ਗਈ, ਲੜ ਗਈ, ਲੜ ਗਈ, ਉਹ ਰੋਕ ਰੋਕ।
ਉਹ ਦੇਖੀ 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 ਕਿਆ ਹੋ ਗਿਆ, ਕੰਮੇ ਹੋਰ ਹੋ ਗਿਆ ਉਹਦਾ। ਹੋ ਗਿਆ ਤਾਂ।
ਭਾਈ ਉਹ ਵਿੱਚ ਹੁਣ ਮੈਂ ਤੂੰ ਤੇ ਦੀ ਕਰਤੀ।
ਅੱਛਾ,
ਆਹ ਟਾਇਰ ਉੱਡ ਗਿਆ, ਟਾਇਰ ਉੱਡ ਗਿਆ।
ਟਾਇਰ ਗੋੜਤਾ ਹੀ ਸ਼ੇਰੀ ਨੇ। ਪੈਂਡਲ ਦੇਖੋ ਜੀ, ਕਹਿੰਦਾ ਟਾਇਰ ਸਲਿੱਪ ਖਾ ਗਿਆ। ਉਹ ਦੇਖੋ ਜੀ, ਉਹ ਖਾ ਗਿਆ ਟਾਇਰ ਸਲਿੱਪ ਉਹਨਾਂ ਦਾ। ਮੈਨੂੰ ਲੱਗਦਾ ਇਹਨੇ ਜ਼ਿਆਦਾ ਧੰਨ ਚ ਲੈਂਡ ਕਰਾਤੀ। ਚਲੋ ਜੀ, ਚੱਕਦੇ ਇਹਨੂੰ ਫਿਰ, ਚੱਕ ਜੀ।
ਚੱਕ ਚੱਕ ਬਈ ਪਾਣੀ ਪਾ ਜੱਟ ਜਗਾੜੀ ਹੁੰਦੇ ਆ।
ਸਟੈਂਡ ਉੱਪਰ ਆਈ, ਚੈੱਕ ਕਰੋ ਜੀ।
ਮੈਂ ਪੋਲੇ ਤੇ
ਮਿੱਟੀ ਵੀ ਲਾਤੀ ਇਹਨੇ ਹੈਂਡਲ ਵੀ।
ਉਹਨੇ ਪਾ ਖਾਣਾ ਸਭ ਦਾ ਜੀ ਜੀ ਨਾ ਤੋੜ ਕੇ।
ਹਾਂਜੀ, ਉਹ ਘਰ ਚ ਕਹਿੰਦੇ ਤੇ ਕਿ ਭੂਤ ਆਈ, ਆਪਾਂ ਜਾ ਕੇ ਆਵਾਂਗੇ। ਪਹਿਲਾਂ ਮਾਸੜ ਦੀ ਮੋਟਰ ਕੋਲ ਜਾ ਕੇ ਆਈਏ।
ਜੇ ਜੇ ਮੈਂ ਟਾਈਮ ਲੱਗਿਆ ਜਾ ਆਉਂਗੀ ਜੀ।
ਹਾਂਜੀ, ਮਾਸੜ ਦੇ ਘਰ ਵੀ ਜਾਵਾਂਗੇ ਆਪਾਂ। ਉਹ ਲੋ ਜੀ, ਮੁੰਡਾ ਜਗਾੜੀ ਆ ਫਿਰ। ਡੋਲ ਵੱਟ ਪਰ ਨੂੰ ਸਾਈਕਲ ਹੀ ਚਲਾ ਕੇ ਲੈ ਕੇ ਆਉਂਦਾ। ਉਹ ਆ ਗਿਆ ਜੀ।
ਅਈ ਸੱਪਾਂ ਮਾਰਦੀ ਕੇ।
ਕਿਆ ਹੋ ਗਿਆ? ਸਲਿੱਪਾਂ ਮਾਰਦੀ ਆ। ਦੇਖੀ ਕਿਤੇ ਫੇਰ ਨਾ ਲੈਂਡ ਕਰਾ ਦੀ ਹੇਠਾਂ। ਜੀ ਕਿਆ ਹੋ ਗਿਆ ਬਾਈ? ਕਿਆ ਕਹਿੰਦਾ?
ਉਹ ਸਭਿਓ ਮੈਂ ਕਿਹਾ ਮੈਂ ਕਿਹਾ ਵੇਖ ਲਾ, ਮੈਂ ਕਿਹਾ ਆ ਜਾ ਚੱਲ ਨਾ ਕਹਿੰਦਾ ਤੇਰੀ ਸਾਈਕਲ ਤਾਂ ਵਧੀਆ ਹੈ।
ਅੱਛਾ, ਡਰ ਗਿਆ, ਦਬ ਗਿਆ।
ਡਰ ਗਿਆ।
ਮਾਸੜ ਦੀ ਮੋਟਰ ਪਰ ਜਾ ਕੇ ਆਈਏ ਮਾੜਾ ਜਿਹਾ ਫਿਰ।
ਚੱਲ ਤਾਂ ਆ ਜਾ।
ਡੈਰੀ ਦੀ ਚਾਬੀ ਲੈ ਕੇ ਆਉਣੀ ਹੈ, ਘਰ ਭੁੱਲ ਗਈ। ਬਾਅਦ ਚ ਦਿਖਾ ਮੈਂ ਤੁਹਾਨੂੰ ਮਾਸੜ ਦੀ ਮੋਟਰ। ਪਹਿਲਾਂ ਘਰ ਚੱਲੀਏ, ਚਾਬੀ ਲੈ ਕੇ ਆਈਏ ਡੈ- ਡੈਰੀ ਦੀ।
ਮੈਂ ਵੀਡੀਓ ਵਿੱਚ ਜੁੜੇ ਸੀ ਹੁਣ ਰਾਤ ਹੋਈ।
ਜੁੜੇ ਰਹੋ ਜੀ ਵੀਡੀਓ ਨਾਲ, ਬਸ ਇਹ ਸਕਿਪ ਨਾ ਕਰਿਓ,
ਔਰ ਉਹ ਸਾਹਮਣੇ ਥਾਰ ਖੜੀ ਕੰਮ
ਸਬਸਕ੍ਰਾਈਬ ਜ਼ਰੂਰ ਕਰੋ। ਥਾਰ ਖੜੀ ਜਾਨ ਮਹਲ ਦੀ।
ਔਰ ਦੇਖੋ ਜੀ, ਜਾਨ ਮਾਰਦੀ ਹੋ ਲੋਰੇ ਅੰਕਲ ਦੀ।
ਇਹਦੇ ਵਿੱਚ ਜਿਹੜਾ ਉਹਨੇ ਘਰ ਢਾਇਆ ਤਾਂ ਸਾਰਾ ਸਮਾਨ ਇਹਦੇ ਵਿੱਚ ਹੀ ਪਿਆ ਜੀ।
ਆਹ ਦੇਖੋ ਜਾਨ ਮਾਰਦਾ ਬੁਲਟ। ਮੈਂ ਤਾਂ ਮੀਂਹ ਪੈਣ ਲੱਗ ਗਿਆ, ਸਾਹਮਣੇ ਚੈੱਕ ਕਰੋ ਜੀ। ਆਹ ਦੇਖੋ ਜੀ, ਮੀਂਹ ਪੈਣ ਲੱਗ ਗਿਆ, ਬੱਦਲ ਆ ਗਿਆ ਫੁੱਲ ਜੀ। ਤੁਹਾਨੂੰ ਜਾ ਕੇ ਦਿਖਾਉਣੇ ਆ ਜੀ ਕਿੰਨਾ ਕੁ ਮੀਂਹ ਪੈਂਦਾ ਜੀ। ਚਲੋ ਜੀ, ਆਜੋ ਜੀ। ਆਹ ਦੇਖੋ ਜੀ, ਇੰਨਾ ਮੀਂਹ ਪੈਂਦਾ, ਸੜਕ ਗਿੱਲੀ ਪਈ ਆ ਜੀ, ਅਸੀਂ ਦੇਖਦਾ ਤਾਂ ਵੀ ਫਿਰਦੇ ਆ ਜੀ। ਚਲੋ ਜੀ, ਤੁਹਾਨੂੰ ਹੁਣ ਯਾਰ ਤਾਂ ਬਾਈ ਹਾਕਾ ਮਾਰਦਾ ਜੀ।
ਇਹ ਚਾਬੀ ਰਹਿ ਗਈ ਤੀ ਕਰਾਂ ਮੀਂਹ ਪੈਣ ਲੱਗ ਗਿਆ ਜੀ।
ਚੱਕ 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 ਲਈ ਜੀ। ਆਹ ਦੇਖੋ ਜੀ, ਜੱਟ ਜੱਟ ਚੱਲਦੇ ਨਹੀਂ ਹੈਗੇ ਮੀਂਹ ਵਿੱਚ ਮੈਨੂੰ।
ਚਾਬੀ ਆਪਾਂ ਲੈ ਲਈ ਜੀ ਵੇਰਕਾ। ਚਲੋ ਜੀ ਪਿਆਲਾ ਫਿਰ।
ਓਏ ਪਿਓ ਨੂੰ ਜੱਟ ਦੀ ਜੀ ਅੱਠ ਕਾਲੇ ਹੋ ਜੂਗੇ।
ਅੱਛਾ ਜੀ,
ਆ ਕਹਿੰਦਾ
ਚੱਲਦੇ ਡੈਰੀ ਨੂੰ, ਚਾਬੀਆਂ ਫੜਾ ਕੇ ਆਈਏ।
ਆਹ ਲੋ ਸਾਹਮਣੇ ਮਿਲਕੀ ਦਵਾਈ ਅੰਕਲ।
ਸਾਹਮਣੇ ਮਲਕੀਤ ਆਈ ਜਾਂਦਾ ਜੀ। ਉਹ ਆ ਗਈ ਡੈਰੀ
ਆਹ ਦੇਖ ਮੁੰਡੇ ਨੇ ਲਿਖਾਇਆ ਹੋਇਆ ਮਹਾਲ।
ਜੀ। ਮਾਸੜ ਦੀ ਮੋਟਰ ਤੇ ਪਹੁੰਚ ਗਏ ਆਪਾਂ। ਤੁਹਾਨੂੰ ਮਿਲਾਉਂਦੇ ਆ ਮਾਸੜ ਜੀ ਉਹਨਾਂ ਨਾਲ। ਉਹ ਅੱਗੇ ਬੈਠੇ ਮਿਲਾਉਂਦੇ ਤੁਹਾਨੂੰ। ਹੁਣ ਪਹੁੰਚ ਗਏ ਆਪਾਂ ਮੋਟਰ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲਓ ਬਾਈ ਜੀ, ਮੋਟਰ ਬੈਠੇ ਆ। ਬਾਕੀ ਬਾਈ ਬਿੰਦਰ ਬਾਈ ਦਾ ਚੈਨਲ ਚਲਾਇਆ ਆਪਣਾ, ਬਹੁਤ ਧੰਨਵਾਦ ਆ ਬਾਈ ਦਾ ਵੀ। ਸਾਰਿਆਂ ਨੂੰ ਬੇਨਤੀ ਸਾਡੀ ਵੀ ਇਹੀ ਆ ਵੀ ਇਹਨੂੰ ਬਾਈ ਨੂੰ ਵੀ ਸਬਸਕ੍ਰਾਈਬ ਕਰੋ। ਦੇਖਿਆ ਤੁਸੀਂ ਸਾਡੇ ਨਾਲ ਰਿਹਾ ਮੁੰਡਾ, ਬਹੁਤ ਇਮਾਨਦਾਰ ਹੈ, ਮਿਹਨਤੀ ਮੁੰਡਾ ਜਿੰਨਾ ਵੀ ਹੈਗਾ। ਚਲੋ ਖੇਤੀਬਾੜੀ ਸਾਰਾ ਕਰਦੇ ਆ, ਬਹੁਤ ਵਧੀਆ ਪ੍ਰੋਸੈਸ ਦਿਖਾਉਣਗੇ ਵੀ ਸਾਨੂੰ ਜਿਹੜਾ ਹੈਗਾ ਇਹਦੇ ਵਿੱਚ ਆਪਣਾ ਵੀਡੀਓ ਦੇ ਵਿੱਚ ਵੀ। ਕਰਿਓ ਸਬਸਕ੍ਰਾਈਬਰ, ਬਾਕੀ ਹੌਸਲਾ ਵਧਾਈ ਕਰਨਾ ਜੀ ਹੁਣ ਤੁਸੀਂ ਜਿੰਨਾ ਵੀ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਚੈਨਲ ਨੂੰ। ਬਾਕੀ ਮੋਟਰ 'ਤੇ ਬੈਠੇ ਜੀ, ਮੌਸਮ ਬਹੁਤ ਠੰਡਾ ਹੈ, ਮੀਂਹ ਦੀ ਉਡੀਕ ਵਿੱਚ ਆ। ਬੱਦਲ ਬੋਲਦਾ ਪੂਰਾ ਪਰ ਪੈਂਦਾ ਹੈ ਨਹੀਂ। ਇੱਧਰ ਵਿੱਚ ਬੇਲੇ ਚੜੀ ਦੀ ਘਟਾ ਸਾਨੂੰ ਆਸ ਹੁੰਦੀ ਵੀ ਬੇਲੇ ਵਾਲਾ ਪਊਗਾ, ਪਰ ਪਿਆ ਨਹੀਂ ਹੈਗਾ, ਚਲੀ ਗਿਆ ਤੇ ਨੂਰਪੁਰ ਬੇਦੀਆਂ ਕਹਿੰਦੀ ਚਲੋ ਉਹਨੂੰ ਪਤਾ ਵੀ ਕਿੱਥੇ ਜ਼ਿਆਦਾ ਸੋਕਾ ਮੰਨਦੇ ਉੱਥੇ ਜਾਂਦਾ ਹੈ ਦਲਵੀਰ।
ਹਾਂਜੀ।
ਪਰ ਹੁਣ ਸੋਕਾ ਵੀ ਕਿਆ ਕਹੀਏ, ਉੱਧਰ ਸੜਕਾਂ ਤੋੜੀਆਂ ਪਈਆਂ ਮਾਲਪੁਰ ਕਹਿੰਦੇ ਨੂੰ ਸੜਕਾਂ ਦਾ ਨਾਸ ਮਾਰਿਆ ਪਿਆ ਵੀ। ਚਲੋ ਸਾਡੇ ਜਿੰਨਾ ਹੀ ਮੀਂਹ ਪਿਆ ਬਹੁਤ ਵਧੀਆ ਪਿਆ। ਹੁਣ ਮੋਟਰਾਂ ਚੱਲਦੀਆਂ ਕੱਲ੍ਹ ਦੀਆਂ ਥੋੜ੍ਹਾ ਜਿਹਾ। ਅੱਜ ਲੱਗਦਾ ਅੱਜ ਤਕਰੀਬਨ ਸਾਰਿਆਂ ਨੇ ਬੰਦ ਕਰਤੀਆਂ ਬੱਦਲ ਦੇਖ ਕੇ ਵੀ ਬੱਦਲ ਬੋਲਦਾ। ਬਾਕੀ ਦੇਖਦੇ ਆ, ਦੱਸਾਂਗੇ, ਸਾਰਾ ਕੁਝ ਦਿਖਾਵਾਂਗੇ। ਜੇ ਮੀਂਹ ਪਿਆ ਉਹ ਵੀ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ ਵੀ। ਬਾਕੀ ਬਾਈ ਇਹਦਾ ਬਿੰਦਰ ਬਾਈ ਦਾ ਮੁੰਡਾ ਬਣਾ ਰਿਹਾ, ਰਹਿਮਤ ਮਾਹਲ ਇਹਨਾਂ ਦਾ ਬਲੌਗ ਦਾ ਨਾਮ ਹੈ ਵੀ। ਰਹਿਮਤ ਮਾਹਲ ਬਲੌਗ ਨੂੰ ਸਬਸਕ੍ਰਾਈਬਰ ਕਰੋ ਸਾਰੇ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਸਾਰਾ ਜਿਹੜਾ ਕੋਈ ਕਰਦੇ ਆ। ਬਾਕੀ ਅਸੀਂ ਜਾਣਦੇ ਨਹੀਂ ਕਿਆ ਕੋਈ ਕਹਿਣਾ ਹੁੰਦਾ ਹੋਰ, ਉਹ ਤੁਸੀਂ ਜਾਣੀ ਜਾਣਾ।
ਲਾਈਕ ਸ਼ੇਅਰ
ਲਾਈਕ ਸ਼ੇਅਰ ਕਰੋ ਵੀ, ਖਿੱਚ ਦੋ ਦਮ ਨੂੰ ਹੈ ਕੀਲੀ ਦੱਬ ਦੋ ਪੂਰੀ, ਚੜਾਈ ਹੋਵੇ ਪੂਰੀ ਵੀ। ਸਗਨਾਂ ਵਾਲਾ ਕੰਮ ਹੋਇਆ ਵਾ, ਇੱਕੀ ਚੈਨਲ ਹੋ ਗਏ ਤਕਰੀਬਨ ਪਿੰਡ 'ਚ। ਹੁਣ ਇੱਕ ਨੰਬਰ 'ਤੇ ਆਉਣਾ ਬਾਹਰ ਵਾਲਿਆਂ ਦਾ ਅਸੀਂ ਵੀ।
ਅਵਾਰਡ ਹੀ ਮਿਲਣਾ ਹੁਣ ਤਾਂ।
ਹਾਂ, ਹਰੇਕ ਜਿੰਨੇ ਵੀ ਬਲੌਗਰ ਆ ਸਾਡੇ ਸਾਰੇ ਆਪਣੀ ਆਪਣੀ ਚੀਜ਼, ਚਲੋ ਜਿਹੜੀ ਵਧੀਆ ਚੀਜ਼ ਦਿਖਾਉਂਦੇ ਆ। ਕੋਈ ਇਹੋ ਜਿਹਾ ਹੈ ਨਹੀਂ ਵੀ ਪਰਿਵਾਰ ਵਿੱਚ ਦੇਖਣ ਵਾਲੀ ਨਹੀਂ ਹੈਗੀ। ਪਰਿਵਾਰ 'ਚ ਵੀਡੀਓ ਲਾ ਕੇ ਅੱਖਾਂ ਮੀਚ ਕੇ ਬੈਠ ਜਾਓ, ਕੋਈ ਗਲਤ ਗੱਲ ਨਹੀਂ ਹੋਊਗੀ ਵਿੱਚ, ਕਿਸੇ ਨੇ ਗਾਲ ਨਹੀਂ ਕੱਢੀ ਹੋਊਗੀ। ਐਨ ਕੰਮ ਵਧੀਆ ਸਾਫ ਸੁਥਰਾ ਹੋਊਗਾ ਜਿੰਨਾ ਵੀ ਹੋਊਗਾ।
ਵੀ ਚਾਹੇ ਪਾ ਘੱਟ ਦਈਏ ਪਰ ਪਾਉਣਾ ਕੰਮ ਵਧੀਆ ਕਰਕੇ ਪਾਉਣਾ। ਇੱਕ ਇਹ ਨਹੀਂ ਹੈਗਾ ਅਸੀਂ ਵੀ ਵੀਡੀਓ ਬਣਾਉਣੇ ਆ ਪੈਸੇ ਤੱਕ ਕੇ ਮਤਲਬ ਕੋਈ ਨਹੀਂ ਹੈਗਾ। ਸਾਨੂੰ ਪਿਆਰ ਬਹੁਤ ਆ, ਜਿਹੜੇ ਵੀਰਾਂ ਦੇ ਫੋਨ ਆਉਂਦੇ ਆ ਹਰ ਕਮੈਂਟ ਆਉਂਦੇ ਪੜ੍ਹ ਕੇ ਬਹੁਤ ਖੁਸ਼ੀ ਹੁੰਦੀ ਹੈ ਵੀ ਠੀਕ ਆ। ਬਾਕੀ ਦਿਖਾ ਰਿਹਾ ਜੇ ਮੁੰਡਾ, ਇਹਦੀ ਸਪੋਰਟ ਕਰੋ, ਜਿਹੜੀ ਚੀਜ਼ਾਂ ਦਿਖਾਉਂਦਾ ਬਹੁਤ ਵਧੀਆ। ਸਾਨੂੰ ਕੱਲ੍ਹ ਪਿੰਡ ਦਾ ਗੇੜਾ ਵੀ ਲਾ ਕੇ ਦਿਖਾਇਆ, ਕੁਛ ਹਲੇ ਸਾਡੇ ਘਰ ਰਹਿ ਕੇ ਦਿਖਾਉਣੇ, ਉਹ ਵੀ ਦਿਖਾਊਗਾ ਤੁਹਾਨੂੰ ਸਾਰਾ ਕੁਝ। ਚਲੋ ਦੇਖੋ ਜੀ, ਬਾਕੀ ਜਿਵੇਂ ਦਿਖਾ ਰਿਹਾ ਪ੍ਰੋਗਰਾਮ ਦੇਖੀ ਚਲੋ।
ਰੋਈ ਮਾਸੜ ਦੀ ਮੋਟਰ।
ਹਾਂ ਡਾਕਟਰ ਇੱਧਰ ਨੂੰ ਜਾਗਦਾ ਕੀ ਹੈ?
ਔਰ
ਬੁਲਾ, ਸਤਿ ਸ੍ਰੀ ਅਕਾਲ ਹੀ ਲੱਗਾ ਕਿਆ ਬੁਲਾ, ਦੋ ਹੱਥ ਜੋੜ ਕੇ ਬੁਲਾ।
ਸਤਿ ਸ੍ਰੀ ਅਕਾਲ।
ਹਾਂ ਖੁੱਲ ਕੇ ਹਾਂ ਹਾਂ ਬੋਲਿਆ ਕਰ।
ਮੇਰੇ ਕੋਲ ਤੇ ਵੀ ਸਤਿ ਸ੍ਰੀ ਅਕਾਲ।
ਉਹ ਮਲਕੀਤ ਬਾਈ ਦਾ ਸ਼ੈੱਡ ਜੀ। ਅੱਜ ਆਪਾਂ ਆਏ ਆ ਮਲਕੀਤ ਬਾਈ ਦੇ ਸ਼ੈੱਡ ਪਰ। ਹੁਣ ਆ ਟਰਾਲਾ ਖੜਾ ਮਲਕੀਤ ਬਾਈ ਦਾ ਤੇ ਉਹ ਸਾਹਮਣੇ ਮਾਸੜ ਦੀ ਮੋਟਰ ਜਿੱਥੇ ਆਪਾਂ ਜਾ ਕੇ ਆਏ ਹੁਣੀ।
ਅਬ ਦੇਖੀਏ ਕੀ ਚੀਜ਼ ਹੈ।
ਆ ਇਹਨਾਂ ਨੇ ਛੰਦ ਪਾਈ ਹੋਈ ਆ ਜੀ, ਉਹ ਦੇਖੋ ਜੀ।
ਚੱਲ ਹਲੇ ਤੱਕ ਨਹੀਂ ਹੈਗਾ ਬਾਈ ਪੁਰਾਣਾ।
ਹਾਂਜੀ,
ਬਾਈ ਮੈਂ ਤੋਪ ਮਾਰਨੀ ਪਾਸੇ ਮੈਂ ਤੋਪ ਛੱਡਣੀ ਇਹਨੂੰ ਆਏ ਮੈਂ।
ਆ ਤੋਂ ਛੱਡਣ ਲੱਗੇ ਜੀ ਇਹ।
ਉਹਦਾ ਉਹ ਨਹੀਂ ਹੈਗਾ ਬਾਈ ਇਹ।
ਅੱਛਾ ਜੀ, ਗਿਰ ਗਈ ਅਸੀਂ ਉਰੇ। ਆ ਕਹਿੰਦਾ ਅੱਗੇ ਤੇ ਖੜੀ ਕਰਦੇ, ਮੈਂ ਕਰ ਦਿੱਤੀ, ਗਿਰ ਗਏ ਅਸੀਂ ਉੱਥੇ ਜੀ।
ਜਿਆਦਾ ਬਾਈ ਜਿਆਦਾ ਖੜੀ ਹੋ ਗਈ।
ਹਾਂ, ਖੜੀ ਥੋੜੀ ਜ਼ਿਆਦਾ ਹੋ ਗਈ ਸੀ।
ਪਿੱਛੇ ਮੈਂ ਬੈਠਾ, ਮੂਹਰੇ ਬੈਠਾ, ਮੈਂ ਚੱਕ ਦੀ ਪਿੱਛੇ ਆਏ ਲੱਕੜੀ ਵੱਜ ਗਈ ਆ। ਚੱਕ ਮੈਂ ਖੜੀ ਕਰਕੇ ਘਰ ਬਣ ਗਈ।
ਹਾਂਜੀ, ਫੋਨ ਵੱਜ ਗਿਆ ਜੀ, ਫੋਨ ਜੇਬ ਚ ਪਿਆ ਤਾ ਜੀ। ਹਲੋ ਜੀ ਮਿੱਤਰੋ, ਮੀਂਹ ਪੈ ਰਿਹਾ ਜੀ ਤੇ ਕਰਦੇ ਆਪਾਂ ਹੁਣ ਵਲੋਗ the and. ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਜੀ। ਮਿਲਾਂਗੇ ਕਿਸੇ ਹੋਰ ਵੀਡੀਓ 'ਚ ਤੇ ਕਰਦੇ ਆਪਾਂ ਵਲੋਗ the he and.